ਅੱਜ ਕੱਲ੍ਹ ਅਸੀਂ ਕਿਤੇ ਵੀ ਪੇਮੈਂਟ ਕਰਨੀ ਹੋਵੇ ਤਾਂ ਸਭ ਤੋਂ ਪਹਿਲਾਂ ਦਿਮਾਗ ਦੇ ਵਿੱਚ ਆਉਂਦਾ ਹੈ ਕਿ ਯਾਰ, ਤੁਹਾਡੇ ਕੋਲ ਕਿਊ ਆਰ ਕੋਡ ਹੈ? ਜੇ ਕਿਊ ਆਰ ਕੋਡ ਹੈ ਤਾਂ ਸਾਨੂੰ ਦੇ ਦਿਓ, ਅਸੀਂ ਸਕੈਨ ਕਰਕੇ ਆਪਣੀ ਪੇਮੈਂਟ ਕਰ ਦਿਆਂਗੇ। ਪਰ ਕੀ ਤੁਹਾਨੂੰ ਪਤਾ ਹੈ ਕਿ ਕਿਊ ਆਰ ਕੋਡ ਜਿਹੜਾ ਤੁਸੀਂ ਸਕੈਨ ਕਰਦੇ ਹੋ, ਉਸ ਦੇ ਨਾਲ ਤੁਹਾਡੇ ਨਾਲ ਜਿਹੜਾ ਸਕੈਮ ਹੋ ਸਕਦਾ ਹੈ? ਜੀ ਹਾਂ, ਜੀ ਹਾਂ, ਜਦੋਂ ਤੁਸੀਂ ਕਿਊ ਆਰ ਕੋਡ ਸਕੈਨ ਕਰੋਗੇ ਤਾਂ ਕਿਊ ਆਰ ਕੋਡ ਸਕੈਨ ਕਰਨ ਦੇ ਨਾਲ ਤੁਹਾਡੇ ਬੈਂਕ ਅਕਾਊਂਟਸ ਜਿਹੜੇ ਨੇ ਉਹ ਖਾਲੀ ਹੋ ਸਕਦੇ ਨੇ, ਤੁਹਾਡਾ ਸੋਸ਼ਲ ਮੀਡੀਆ ਹੈਕ ਹੋ ਸਕਦਾ ਹੈ ਤੇ ਤੁਹਾਡੇ ਨਾਲ ਕਈ ਵੀ ਹੋਰ ਤਰੀਕੇ ਦੇ ਫਰਾਡਸ ਹੋ ਸਕਦੇ ਨੇ। ਤੇ ਅਜਿਹੇ ਕਿਊ ਆਰ ਕੋਡ ਸਕੈਮਸ ਕੀ ਹੁੰਦੇ ਨੇ, ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹ ਦੱਸਦੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਗੱਲ ਕਰੀਏ ਤਾਂ ਅੱਜ ਦੇ ਡਿਜੀਟਲ ਦੌਰ ਦੇ ਵਿੱਚ ਜੇਕਰ ਅਸੀਂ ਕਿਤੇ ਵੀ ਜਾਂਦੇ ਹਾਂ ਤੇ ਅਸੀਂ ਪੇਮੈਂਟ ਕਰਨੀ ਹੁੰਦੀ ਹੈ, ਸਭ ਤੋਂ ਪਹਿਲਾਂ ਅਸੀਂ ਇਹੀ ਸੋਚਦੇ ਹਾਂ ਜਾਂ ਸਭ ਤੋਂ ਪਹਿਲਾਂ ਅਸੀਂ ਅਗਲੇ ਬੰਦੇ ਤੋਂ ਇਹੀ ਮੰਗ ਕਰਦੇ ਹਾਂ ਕਿ ਤੁਹਾਡੇ ਕੋਲ ਕੀ ਸਕੈਨ ਕੋਡ ਹੈ ਜਾਂ ਤੁਸੀਂ ਆਨਲਾਈਨ ਪੇਮੈਂਟ ਐਕਸੈਪਟ ਕਰਦੇ ਹੋ? ਜੇ ਕਰਦੇ ਹੋ ਤਾਂ ਪਲੀਜ਼ ਸਾਨੂੰ ਕਿਊ ਆਰ ਕੋਡ ਦੇ ਦਿਓ, ਅਸੀਂ ਸਕੈਨ ਕਰਕੇ ਤੁਹਾਨੂੰ ਪੇਮੈਂਟ ਕਰ ਦਿੰਦੇ ਹਾਂ, ਆਪਣਾ ਜਿਹੜਾ ਜੋ ਵੀ ਬਿੱਲ ਬਣਦਾ ਉਹ ਜਿਹੜਾ ਉਹ ਪੇ ਕਰ ਦਿੰਦੇ ਹਾਂ। ਪਰ ਕਿਊ ਆਰ ਕੋਡ ਸਕੈਨ ਕਰਨ ਦੇ ਨਾਲ ਬਹੁਤ ਜ਼ਿਆਦਾ ਰਿਸਕ ਜਿਹੜਾ ਉਹ ਵੱਧ ਗਿਆ ਹੈ, ਕਿਉਂਕਿ ਕਿਊ ਆਰ ਕੋਡ ਸਕੈਮਸ ਜਿਹੜੇ ਨੇ ਉਹ ਕਾਫੀ ਜ਼ਿਆਦਾ ਵੱਧ ਚੁੱਕੇ ਨੇ। ਅੱਜ ਕੱਲ੍ਹ ਦੇ ਜਿਹੜੇ ਫਰਾਡਸ ਨੇ ਉਹ ਵੀ ਕਾਫੀ ਜ਼ਿਆਦਾ ਡਿਜੀਟਲ ਹੋ ਚੁੱਕੇ ਨੇ ਤੇ ਜਿਨ੍ਹਾਂ ਨੇ ਹੂ ਬਹੂ ਕਿਊ ਆਰ ਕੋਡ ਜਿਹੜੇ Paytm, Google Pay, PhonePe ਜਾਂ ਹੋਰ ਵੀ ਕਈ ਅਜਿਹੀਆਂ ਐਪਸ ਹੋਣਗੀਆਂ ਜੋ ਕਿ ਆਥੋਰਾਈਜ਼ਡ ਨੇ ਤੇ ਉਹਨਾਂ ਦੇ ਸਕੈਨ ਕੋਡਸ ਨੂੰ ਸਕੈਨ ਕਰਨ ਦੇ ਨਾਲ ਕਿਸੇ ਵੀ ਤਰੀਕੇ ਦਾ ਫਰਾਡ ਨਹੀਂ ਹੁੰਦਾ। ਪਰ ਕੁਝ ਫਰਾਡਸ ਅਜਿਹੇ ਨੇ ਜਿਨ੍ਹਾਂ ਨੇ ਹੂ ਬਹੂ ਅਜਿਹੀਆਂ ਐਪਸ ਦੇ ਵਰਗਾ ਕਿਊ ਆਰ ਕੋਡ ਤਿਆਰ ਕੀਤਾ ਹੋਇਆ ਹੈ ਤੇ ਉਹ ਕਿਊ ਆਰ ਕੋਡ ਦੀ ਜਗ੍ਹਾ ਉਹ ਵਾਲਾ ਕਿਊ ਆਰ ਕੋਡ ਲਗਾ ਦਿੰਦੇ ਨੇ, ਐਕਸਚੇਂਜ ਕਰ ਦਿੰਦੇ ਨੇ ਤੇ ਜਦੋਂ ਤੁਸੀਂ ਉਸਨੂੰ ਸਕੈਨ ਕਰਦੇ ਹੋ ਤਾਂ ਤੁਹਾਡੇ ਫੋਨ ਦੇ ਵਿੱਚ ਆਟੋਮੈਟਿਕਲੀ ਇੱਕ ਅਜਿਹਾ ਸੌਫਟਵੇਅਰ ਡਾਊਨਲੋਡ ਹੋ ਜਾਂਦਾ ਹੈ ਜੋ ਤੁਹਾਡੇ ਸਾਰੇ ਫੋਨ ਨੂੰ ਟਰੈਕ ਕਰਨਾ ਸ਼ੁਰੂ ਕਰ ਦਿੰਦਾ ਹੈ। ਜੀ ਹਾਂ, ਇੱਕ ਅਜਿਹਾ ਸੌਫਟਵੇਅਰ ਤੁਹਾਡੇ ਫੋਨ ਦੇ ਵਿੱਚ ਇੰਸਟਾਲ ਹੋ ਜਾਏਗਾ ਜੋ ਤੁਹਾਡੀ ਹਰ ਜਿਹੜੀ ਚੀਜ਼ ਜੋ ਤੁਸੀਂ ਫੋਨ ਦੇ ਵਿੱਚ ਕਰ ਰਹੇ ਹੋ ਉਸ ਨੂੰ ਟਰੈਕ ਕਰਨ ਲੱਗ ਜਾਏਗਾ। ਫਿਰ ਚਾਹੇ ਤੁਹਾਡਾ ਕੈਮਰਾ ਹੋਵੇ, ਤੁਹਾਡੀ ਗੈਲਰੀ ਹੋਵੇ ਜਾਂ ਤੁਹਾਡੇ ਫੋਨ ਦੇ ਵਿੱਚ ਹੁਣ ਅਸੀਂ ਨੈਟ ਬੈਂਕਿੰਗ ਯੂਜ਼ ਕਰਦੇ ਹਾਂ ਤਾਂ ਉਹ ਤੁਹਾਡੇ ਪਾਸਵਰਡਸ ਤੱਕ ਸਕੈਨ ਕਰ ਲੈਂਦਾ ਹੈ ਤੇ ਜਿਸ ਦੇ ਨਾਲ ਤੁਹਾਡੇ ਨਾਲ ਬੈਂਕ ਫਰਾਡਸ ਹੋ ਸਕਦੇ ਨੇ, ਤੁਹਾਡੇ ਖਾਤੇ ਜਿੰਨੇ ਵੀ ਪੈਸੇ ਤੁਹਾਡੇ ਖਾਤਿਆਂ ਦੇ ਵਿੱਚ ਪਏ ਨੇ ਉਹ ਚੋਰੀ ਹੋ ਸਕਦੇ ਨੇ। ਤੇ ਅੱਜ ਕੱਲ੍ਹ ਕਿਊ ਆਰ ਕੋਡ ਸਕੈਮ ਜਿਹੜੇ ਨੇ ਉਹ ਕਾਫੀ ਜ਼ਿਆਦਾ ਵੱਧ ਚੁੱਕੇ ਨੇ, ਅਜਿਹੇ ਕਾਫੀ ਜ਼ਿਆਦਾ ਜਿਹੜੇ ਮਾਮਲੇ ਨੇ ਉਹ ਵੀ ਸਾਹਮਣੇ ਆਏ ਨੇ। ਤੇ ਕਿਊ ਆਰ ਕੋਡ ਨੂੰ ਜਦੋਂ ਅਸੀਂ ਸਕੈਨ ਕਰਦੇ ਹਾਂ ਤਾਂ ਸਕੈਨ ਕਰਨ ਦੇ ਨਾਲ ਇੱਕ ਮਾਲਵੇਅਰ ਸੌਫਟਵੇਅਰ ਜਿਹੜਾ ਆਟੋਮੈਟਿਕਲੀ ਸਾਡੇ ਫੋਨ ਦੇ ਵਿੱਚ ਇੰਸਟਾਲ ਹੋ ਜਾਂਦਾ ਹੈ। ਇਸ ਦੇ ਨਾਲ ਤੁਹਾਡੇ ਫੋਨ ਦੇ ਵਿੱਚ ਕੁਝ ਅਜਿਹੀਆਂ ਜਿਹੜੀਆਂ ਐਪਸ ਨੇ ਉਹ ਵੀ ਇੰਸਟਾਲ ਹੋ ਜਾਣਗੀਆਂ ਜੋ ਕਿ ਤੁਹਾਡੇ ਤੋਂ ਪਰਮਿਸ਼ਨ ਵੀ ਨਹੀਂ ਮੰਗਣਗੀਆਂ, ਆਟੋਮੈਟਿਕਲੀ ਉਹ ਇੰਸਟਾਲ ਹੋ ਜਾਣਗੀਆਂ ਤੇ ਉਸ ਦੇ ਨਾਲ ਤੁਹਾਡਾ ਫੋਨ ਪੂਰੇ ਤਰੀਕੇ ਨਾਲ ਹਾਈਜੈਕ ਹੋ ਸਕਦਾ, ਪੂਰੇ ਤਰੀਕੇ ਦੇ ਨਾਲ ਹੈਕ ਹੋ ਸਕਦਾ। ਤੇ ਇਸ ਤੋਂ ਬਚਣ ਦੇ ਲਈ ਤੁਸੀਂ ਕੀ ਕਰਨਾ ਉਹ ਵੀ ਦੱਸ ਦਿੰਦੇ ਆ ਕਿ ਜਦੋਂ ਤੁਸੀਂ ਕੋਈ ਵੀ ਕਿਊ ਆਰ ਕੋਡ ਸਕੈਨ ਕਰਦੇ ਹੋ, ਸਭ ਤੋਂ ਪਹਿਲਾਂ ਇਹ ਜ਼ਰੂਰ ਧਿਆਨ ਰੱਖ ਲਓ ਕਿ ਜਦੋਂ ਤੁਸੀਂ ਕਿਊ ਆਰ ਕੋਡ ਸਕੈਨ ਕਰ ਲਿਆ ਤਾਂ ਸਿਰਫ ਉਸ ਦੇ ਨਾਲ ਪੇਮੈਂਟ ਅਗਲੇ ਬੰਦੇ ਨੂੰ ਚਲੀ ਗਈ ਜਾਂ ਉਸ ਪੇਮੈਂਟ ਕਰਨ ਤੋਂ ਬਾਅਦ ਤੁਸੀਂ ਉਸ ਤੋਂ ਬਾਅਦ ਚੈੱਕ ਨਹੀਂ ਕਰਦੇ। ਬਹੁਤ ਵਾਰ ਅਜਿਹਾ ਹੁੰਦਾ ਜਦੋਂ ਅਸੀਂ ਕਿਊ ਆਰ ਕੋਡ ਸਕੈਨ ਕਰਦੇ ਹਾਂ ਤੇ ਕਿਊ ਆਰ ਕੋਡ ਸਕੈਨ ਕਰਨ ਤੋਂ ਬਾਅਦ ਅਸੀਂ ਉਸ ਨੂੰ ਚੈੱਕ ਨਹੀਂ ਕਰਦੇ, ਸਿਰਫ ਡਾਇਰੈਕਟਲੀ ਪੇਮੈਂਟ ਕੀਤੀ ਤੇ ਉਸ ਤੋਂ ਬਾਅਦ ਪੇਮੈਂਟ ਚਲੀ ਗਈ, ਟਿਕ ਦਾ ਮਾਰਕ ਆ ਗਿਆ ਤੇ ਉਸ ਤੋਂ ਬਾਅਦ ਉਹਨੂੰ ਅਸੀਂ ਫੋਨ ਨੂੰ ਜੇਬ 'ਚ ਪਾ ਲਿੱਤਾ। ਅੱਗੋਂ ਉਸ ਤੋਂ ਬਾਅਦ ਅੱਗੇ ਕੀ ਖੁੱਲ ਰਿਹਾ, ਕੀ ਨਹੀਂ ਖੁੱਲ ਰਿਹਾ, ਅਸੀਂ ਉਸ ਤੇ ਧਿਆਨ ਹੀ ਨਹੀਂ ਦਿੰਦੇ। ਬਹੁਤ ਵਾਰ ਅਜਿਹਾ ਹੁੰਦਾ ਹੋਏਗਾ ਤੁਹਾਡੇ ਨਾਲ ਵੀ। ਪਰ ਸਾਨੂੰ ਪੇਮੈਂਟ ਕਰਨ ਤੋਂ ਬਾਅਦ ਜਿਹੜੀ ਵੀ ਗਤੀਵਿਧੀਆਂ ਸਾਡੇ ਫੋਨ ਦੇ ਵਿੱਚ ਹੋ ਰਹੀਆਂ ਨੇ ਇਸ ਤੇ ਧਿਆਨ ਦੇਣ ਦੀ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਜੇਕਰ ਤੁਸੀਂ ਧਿਆਨ ਨਹੀਂ ਦਿੱਤਾ ਤਾਂ ਤੁਹਾਡੇ ਨਾਲ ਲੱਖਾਂ ਰੁਪਏ ਦਾ ਫਰਾਡ ਹੋ ਸਕਦਾ ਹੈ।
ਜੀ ਹਾਂ, ਤੇ ਜਦੋਂ ਤੁਸੀਂ Q R code scan ਕਰਦੇ ਹੋ ਤਾਂ ਸਕੈਨ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਇਹ ਜ਼ਰੂਰ ਧਿਆਨ ਦੇ ਦਿਓ ਕਿ ਜਦੋਂ ਤੁਸੀਂ ਪੇਮੈਂਟ ਦੇ ਦਿੱਤੀ ਹੈ ਤਾਂ ਉਸ ਤੋਂ ਬਾਅਦ ਤੁਹਾਡੇ ਫੋਨ ਦੇ ਵਿੱਚ ਕੋਈ ਅਜਿਹੀ ਵੈਬਸਾਈਟ ਤਾਂ ਨਹੀਂ ਖੁੱਲ ਰਹੀ ਜੋ ਕਿ ਤੁਹਾਨੂੰ ਲੱਗ ਰਹੀ ਹੈ ਕਿ ਥੋੜੀ ਜਿਹੜੀ ਆ ਖਰਾਬ ਵੈਬਸਾਈਟ ਹੈ ਜਾਂ ਕੋਈ ਅਜਿਹੀ ਵੈਬਸਾਈਟ ਹੋ ਸਕਦੀ ਹੈ ਜਿਸ ਦੇ ਨਾਲ ਮੇਰੇ ਨਾਲ ਫਰਾਡ ਹੋ ਸਕਦਾ ਹੈ, ਕਿਉਂਕਿ ਜੇਕਰ ਕੋਈ ਅਜਿਹੀ ਵੈਬਸਾਈਟ ਦਾ ਲਿੰਕ ਤੁਹਾਡੇ ਫੋਨ ਦੇ ਵਿੱਚ ਖੁੱਲ ਜਾਂਦਾ ਤਾਂ ਤੁਹਾਡਾ ਫੋਨ ਪੂਰੇ ਤਰੀਕੇ ਦੇ ਨਾਲ ਹਾਈਜੈਕ ਹੋ ਸਕਦਾ ਹੈ ਤੇ ਇਸ ਦੇ ਨਾਲ ਤੁਹਾਡੇ ਨਾਲ ਲੱਖਾਂ ਰੁਪਏ ਦਾ ਫਰਾਡ ਹੋ ਸਕਦਾ ਹੈ। ਤੇ ਇਸ ਦੇ ਲਈ ਤਾਂ ਇੱਕ ਹੋਰ ਵੀ ਗੱਲ ਦਾ ਜਿਹੜਾ ਧਿਆਨ ਦੇਣ ਦੀ ਜ਼ਿਆਦਾ ਜ਼ਰੂਰਤ ਹੈ ਕਿ ਅਸੀਂ ਘੱਟ ਤੋਂ ਘੱਟ Q R code scan ਕਰੀਏ, ਕਿਉਂਕਿ ਅੱਜ ਕੱਲ੍ਹ ਡਿਜੀਟਲ ਫਰਾਡਸ ਕਾਫੀ ਜ਼ਿਆਦਾ ਤੇਜ਼ ਹੋ ਗਏ ਨੇ। ਉਹਨਾਂ ਨੇ ਡਿਜੀਟਲ ਟੈਕਨੀਕ ਅਪਣਾ ਲਈ ਹੈ ਤੇ ਹੋਰ ਵੀ ਕਈ ਅਜਿਹੇ ਆਨਲਾਈਨ ਫਰਾਡਸ ਨੇ ਜਿਹੜੇ ਸਭ ਦੇ ਨਾਲ ਹੋ ਰਹੇ ਨੇ, ਜਿਸ ਦਾ ਸਰਕਾਰ ਵੀ ਕਾਫੀ ਜ਼ਿਆਦਾ ਧਿਆਨ ਦੇ ਰਹੀ ਹੈ ਤੇ ਉੱਥੇ ਯੂ ਪੀ ਆਈ ਫਰਾਡਸ ਹੋ ਰਹੇ ਨੇ। ਤੇ ਇਹਨਾਂ ਸਭ ਤੋਂ ਫਰਾਡਸ ਦੇ ਲਈ ਸਾਨੂੰ ਬਹੁਤ ਹੀ ਜ਼ਿਆਦਾ ਚੌਕੰਨੇ ਰਹਿਣ ਦੀ ਜ਼ਰੂਰਤ ਹੈ ਤੇ ਆਪਣੀ ਜੋ ਵੀ ਅਸੀਂ ਗਤੀਵਿਧੀ ਆਪਣੇ ਫੋਨ ਦੇ ਵਿੱਚ ਕਰ ਰਹੇ ਹਾਂ, ਕੋਈ ਵੀ ਐਕਟੀਵਿਟੀ ਅਸੀਂ ਆਪਣੇ ਫੋਨ ਦੇ ਵਿੱਚ ਕਰ ਰਹੇ ਹਾਂ, ਤਾਂ ਉਸ ਨੂੰ ਉਸ ਤੋਂ ਬਾਅਦ ਸਾਡੇ ਫੋਨ ਦੇ ਵਿੱਚ ਕੀ ਕੀ ਚੇਂਜਸ ਆ ਰਹੇ ਨੇ, ਕੀ ਕੀ ਬਦਲਾਵ ਆ ਰਹੇ ਨੇ, ਇਹਨਾਂ ਤੇ ਸਾਨੂੰ ਧਿਆਨ ਜ਼ਰੂਰ ਦੇਣਾ ਚਾਹੀਦਾ ਹੈ।